ਵੀਹ ਹਜ਼ਾਰ ਦਾ ਕੰਮ ਸਿਰਫ ਆਪਾਂ ਦਸ ਰੁਪਈਆਂ 'ਚ ਕਰ ਸਕਦੇ। ਇਹ ਨਾ ਸੋਚਿਓ ਵੀ ਇਹ ਦਸ ਰੁਪਈਆਂ ਦੀ ਚੀਜ਼ ਸਿਰਫ ਤੇ ਸਿਰਫ ਸਵਰਾਜ 'ਚ ਕੰਮ ਕਰੂਗੀ, ਇਹ ਹਰੇਕ ਟਰੈਕਟਰ 'ਚ ਕਰੂਗੀ, ਸੋਨਾਲੀਕਾ 'ਚ ਵੀ, ਜਿਹੜੇ ਤੇ ਮਰਜ਼ੀ। ਵੀਰਾਂ ਨੂੰ ਇਹ ਹੁੰਦਾ ਵੀ ਸਵਰਾਜ ਸੱਤ ਸੌ ਚੁਤਾਲੀ ਤੇ ਅੱਠ ਸੌ ਪਚਵੰਜਾ 'ਚ ਕੀ ਫਰਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਸਾਡੇ ਚੈਨਲ dhindsa ਸੱਤ ਸੌ ਚੁਤਾਲੀ ਵਾਲੇ ਤੇ। ਜੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਆਪਣਾ ਇਸ ਤੋਂ ਬਾਅਦ ਤੂੜੀ ਅੱਜ ਜਾਣਕਾਰੀ ਦੀ ਵੀਡੀਓ ਲੈ ਕੇ ਆਏ, ਇਸ ਤੋਂ ਬਾਅਦ ਆਪਾਂ ਤੂੜੀ ਵਾਲੇ ਰੀਪਰਾਂ ਦੀ ਵੀਡੀਓ ਬਹੁਤ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ। ਆਪਾਂ ਤੂੜੀ ਵਾਲੇ ਰੀਪਰ ਖਰੀਦਣੇ ਤੋਂ ਬਾਅਦ ਸ਼ੁਰੂ ਕਰ ਦੇਣੇ ਨੇਗੇ। ਤੇ ਅੱਜ ਆਪਾਂ ਇੱਕ ਜਾਣਕਾਰੀ ਦੀ ਵੀਡੀਓ ਲੈ ਕੇ ਆਏ ਹਾਂ। ਸਿਰਫ ਤੇ ਸਿਰਫ ਵੀਹ ਹਜ਼ਾਰ ਦਾ ਕੰਮ ਸਿਰਫ ਆਪਾਂ ਦਸ ਰੁਪਈਆਂ 'ਚ ਕਰ ਸਕਦੇ ਹਾਂ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ। ਅੱਗੇ ਆ, ਨੇੜੇ ਤੋਂ ਦਿਖਾ। ਕਈ ਆਪਣੇ ਟਰੈਕਟਰ ਹੁੰਦੇ ਨੇਗੇ, ਇਹ ਜਿਹੜਾ ਬੈਕ ਪ੍ਰੈਸ਼ਰ ਵਾਲਾ ਪਾਈਪ ਹੁੰਦਾ, ਇਹਦੇ ਵਿੱਚੋਂ ਪਾਣੀ ਮਾਰਨ ਲੱਗ ਜਾਂਦੇ, ਸਿੰਮਣ ਲੱਗ ਜਾਂਦੇ ਨੇ। ਆਪਾਂ ਨੂੰ ਹੁੰਦਾ ਵੀ ਕੋਈ ਇੰਜਣ 'ਚ ਨੁਕਸ ਪੈ ਗਿਆ। ਉਹ ਇੰਜਣ 'ਚ ਕੋਈ ਖਰਾਬੀ ਨਹੀਂ ਹੁੰਦੀ, ਉਰੇ ਭਾਫ ਬਣਨ ਲੱਗ ਜਾਂਦੀ ਹੈ, ਇਹਦੇ ਵਿੱਚ ਪਾਣੀ ਪੈਦਾ ਹੋਣ ਲੱਗ ਜਾਂਦਾ। ਜੇ ਆਪਾਂ ਖਲਾਵਾਂਗੇ ਘੱਟੋ ਘੱਟ ਇਹ 'ਤੇ ਵੀਹ ਹਜ਼ਾਰ ਰੁਪਈਆ ਲੱਗ ਜੂਗਾ। ਉਹ ਵੀ ਤੁਹਾਨੂੰ ਦੱਸਾਂਗੇ ਵੀ ਇਹਦੀ ਕਿਵੇਂ ਰੋਕਥਾਮ ਕਰਨੀ ਹੈਗੀ। ਇਹਦੇ ਆਪਾਂ ਸਿਰਫ ਤੇ ਸਿਰਫ ਦਸ ਰੁਪਈਆਂ 'ਚ ਇਹ ਕੰਮ ਕਰ ਸਕਦੇ ਹਾਂ ਜੀ। ਟਰੈਕਟਰ ਆਪਾਂ ਸ਼ੁਰੂ ਦੇ ਵਿੱਚ ਸਭ ਤੋਂ ਪਹਿਲਾਂ ਟਰੈਕਟਰ ਚਲਾਉਣਾ ਹੈਗਾ, ਚਲਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਗਰਮ ਕਰ ਲੈਣਾ, ਜਦੋਂ ਪਾਣੀ ਵਧੀਆ ਆਪਣਾ ਪੂਰਾ ਤੱਤਾ ਹੋ ਜੇ। ਪਾਣੀ ਤੱਤਾ ਹੋਣ ਤੋਂ ਬਾਅਦ ਆਪਾਂ ਨੇ ਕਿਸੇ ਸਪੇਅਰ ਪਾਰਟ ਦੀ ਦੁਕਾਨ 'ਤੇ ਨਹੀਂ ਜਾਣਾ ਹੈਗਾ, ਆਪਾਂ ਨੇ ਜਾਣਾ ਹੈਗਾ ਜਿਹੜਾ ਆਪਣੀ ਕਰਿਆਨਾ ਸਟੋਰ ਹੁੰਦਾ, ਸੌਦੇ ਪੱਤੇ ਦੀ ਦੁਕਾਨ 'ਤੇ, ਜਾਣੀ ਕਿ ਆਪਾਂ ਨੇ ਆਹ ਪੁੜੀ ਲੈ ਕੇ ਆਉਣੀ ਹੈ। ਪੁੜੀ ਦਿਖਾ। ਇਹਨੂੰ ਇਸ਼ਬਗੋਲ ਦਾ ਮੁਰਾਦਾ ਕਹਿੰਦੇ ਨੇਗੇ। ਆਪਣਾ ਜਦੋਂ ਟਰੈਕਟਰ ਵਧੀਆ ਗਰਮ ਹੋ ਗਿਆ, ਪਾਣੀ ਤਕਰੀਬਨ ਹੱਥ ਜਿਹਾ ਲੱਗਣੋਂ ਹਟ ਗਿਆ, ਵਧੀਆ ਗਰਮ ਹੋ ਗਿਆ, ਢੱਕਣ ਖੋਲ੍ਹ ਲੈਣਾ। ਢੱਕਣ ਖੋਲ੍ਹ ਕੇ ਆਪਾਂ ਇਹਦੇ ਵਿੱਚ ਦੋ ਚਮਚੇ ਇਸ਼ਬਗੋਲ ਦੇ ਮੁਰਾਦੇ ਦੇ ਪਾਉਣੇ ਨੇਗੇ। ਟਰੈਕਟਰ ਬਿਲਕੁਲ ਪਾਣੀ ਨਹੀਂ ਮਾਰੂਗਾ, ਇਹਦੇ ਪਾਈਪ ਇਹਦੇ ਵਿੱਚੋਂ, ਬੈਕ ਪ੍ਰੈਸ਼ਰ ਵਾਲੇ ਪਾਈਪ ਦੇ ਵਿੱਚੋਂ ਸੁੱਕਾ ਰਹੂਗਾ। ਜੇ ਆਪਾਂ ਟਰੈਕਟਰ ਨੂੰ ਖੁਲਵਾ ਲਿਆ ਤਾਂ ਆਪਾਂ ਘੱਟੋ ਘੱਟ ਵੀਹ ਹਜ਼ਾਰ ਤਾਂ ਖਾ ਹੀ ਜਾਂਦੇ ਵੀ ਆ ਵੀ ਪਾ ਦਿਓ, ਆ ਵੀ ਪਾ ਦਿਓ, ਫਿਰ ਹੋਰ ਨੁਕਸ ਨਿਕਲੇ ਆਉਂਦੇ ਨੇ। ਇਹ ਇਸ ਗੱਲ ਦੀ ਆਪਣੀ ਪਰਤਿਆਈ ਹੋਈ ਹੈ, ਗੱਲ ਦੀ ਗਾਰੰਟੀ ਹੈ ਵੀ ਇਸ਼ਬਗੋਲ ਦਾ ਮੁਰਾਦਾ ਪਾ ਦਿਓ, ਟਰੈਕਟਰ ਪਾਣੀ ਨਹੀਂ ਮਾਰੂਗਾ, ਸੁੱਕਾ ਰਹੂਗਾ। ਜੇ ਕੋਈ ਵੀ ਕਿਤੇ ਆਪਣੇ ਜਿਹੜੇ ਰਿੰਗ ਜੇ ਢਿੱਲੇ ਹੋ ਜਾਂਦੇ ਨੇ ਜਾਂ ਕੋਈ ਸਲੀਵ 'ਚ ਮਾੜੀ ਮੋਟੀ ਸੋਰੀ ਹੋ ਜਾਂਦੀ ਹੈ, ਉਹਦੇ ਕਾਰਨ ਇਹ ਆਉਣ ਲੱਗ ਜਾਂਦਾ ਹੈਗਾ। ਇਹ ਨਾ ਸੋਚਿਓ ਵੀ ਇਹ ਦਸ ਰੁਪਈਆਂ ਦੀ ਚੀਜ਼ ਸਿਰਫ ਤੇ ਸਿਰਫ ਸਵਰਾਜ 'ਚ ਕੰਮ ਕਰੂਗੀ, ਇਹ ਹਰੇਕ ਟਰੈਕਟਰ 'ਚ ਕਰੂਗੀ, ਸੋਨਾਲੀਕਾ 'ਚ ਵੀ, ਜਿਹੜੇ ਤੇ ਮਰਜ਼ੀ ਪਰਤਿਆ ਲਓ। ਦੂਜੀ ਗੱਲ ਕਰਦੇ ਹਾਂ ਆਪਾਂ ਕਲੱਚ ਬਾਰੇ। ਕਲੱਚ ਕਈ ਵਾਰ ਜ਼ਿਆਦਾ ਟਾਈਟ ਹੋ ਜਾਂਦਾ, ਛੇਤੀ ਦੱਬਿਆ ਨਹੀਂ ਜਾਂਦਾ।
ਇਹ ਕਲੱਚ ਨਵੇਂ ਮਾਡਲ ਦੇ ਲੱਕ ਦਾ ਹੁੰਦਾ, ਥੋੜਾ ਜਿਹਾ ਟਾਈਟ ਹੋ ਜਾਂਦਾ, ਉਹਦੇ ਕਰਕੇ ਇੱਕ ਆਪਾਂ ਪੱਤੀ ਵੱਡੀ ਲਾਈ ਹੈਗੀ, ਇਹਦੇ ਨਾਲ ਕਲੱਚ ਆਪਣਾ ਪੋਲਾ ਹੋਇਆ, ਸਾਨੂੰ ਬਹੁਤ ਫਾਇਦਾ ਹੋਇਆ ਗਾ। ਇਹ ਪੱਤੀ ਆਪਾਂ ਵੱਡੀ ਲਾ ਸਕਦੇ ਹਾਂ। ਜੇ ਵੈਲਡ ਨਹੀਂ ਕਰਾਉਣਾ, ਆਪਾਂ ਇਹ ਵੈਲਡ ਨਹੀਂ ਕਰਿਆ ਹੈਗਾ, ਗਲੀਆਂ ਕੱਢ ਕੇ ਲਾਈ ਹੈ ਬਸ। ਇੱਕ ਗਲੀ ਉਹੀ ਤੇ ਇੱਕ ਸਿਰਫ ਨਵੀਂ ਗਲੀ ਕੱਢ ਕੇ ਇਹਦੇ ਪੱਤੀ ਲਾਤੀ, ਉਸ ਤੋਂ ਬਾਅਦ ਵੈਲਡ ਨਹੀਂ ਇਹ ਕਰਿਆ। ਜੇ ਆਪਾਂ ਦੋ ਨਟ ਖੋਲਾਂਗੇ ਤਾਂ ਇਹਨੂੰ ਤਾਹਾਂ ਵੀ ਪਾ ਸਕਦੇ ਹਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਟਰੈਕਟਰ ਦੇ ਵੈਲਡਿੰਗ ਨਹੀਂ ਆਪਾਂ ਨੇ ਲਾਇਆ ਹੈਗਾ। ਇਹ ਪੱਤੀ ਲਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਲੱਚ ਬਹੁਤ ਜ਼ਿਆਦਾ ਟਾਈਟ ਹੋ ਜਾਂਦਾ ਛੋਟੀ ਪੱਤੀ ਨਾਲ, ਤੇ ਆਪਾਂ ਕਲੱਚ ਢਿੱਲਾ ਕਰਨ ਵਾਸਤੇ ਪੱਤੀ ਲੰਬੀ ਕਰਨੀ ਪੈਂਦੀ ਹੈ। ਅੱਗੇ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦੇ ਹਾਂ, ਕਈ ਵੀਰਾਂ ਨੂੰ ਐ ਹੁੰਦਾ ਵੀ ਸਵਰਾਜ ਸੱਤ ਸੌ ਚੁਤਾਲੀ ਤੇ ਅੱਠ ਸੌ ਪਚਵੰਜਾ 'ਚ ਕੀ ਫਰਕ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਤਾਂ ਹੈਗਾ ਇੱਕ ਸੌ ਦਸ ਇੱਕ ਸੌ ਸੋਲਾਂ, ਇੱਕ ਸੌ ਦਸ ਦੇ ਇਹਦੇ ਪਿਸਟਨ ਨੇਗੇ, ਇੱਕ ਸੌ ਸੋਲਾਂ ਦੇ ਰਾਡ ਨੇਗੇ। ਅੱਗੇ ਤੁਹਾਨੂੰ ਸੱਤ ਸੌ ਚੁਤਾਲੀ 'ਚ ਦੱਸਦੇ ਹਾਂ ਵੀ ਕਿੰਨਾ ਕੁ ਫਰਕ ਹੈ। ਇਹਦੇ ਪਲੇਟ ਨਹੀਂ ਲੱਗੀ ਹੁੰਦੀ, ਅੱਠ ਸੌ ਪਚਵੰਜਾ ਦੇ ਪੁਰਾਣੇ ਮਾਡਲਾਂ ਦੇ ਹੁੰਦੀ ਹੈ, ਇਹਦੇ ਪਲੇਟ ਹੈਗੀ ਹੈ। ਇਹ ਹੈਗਾ ਇੱਕ ਸੌ ਦਸ ਇੱਕ ਸੌ ਦਸ, ਇਹਦੇ ਪਿਸਟਮਾਂ ਦਾ ਘੇਰਾ ਇੱਕ ਸੌ ਦਸ ਹੈ। ਸਵਰਾਜ ਅੱਠ ਸੌ ਪਚਵੰਜਾ ਜਿੰਨਾ, ਜਿਹੜੇ ਇਹਦੇ ਰਾਡ ਨੇ ਇਹ ਇੱਕ ਸੌ ਦਸ ਦੇ ਨੇ ਵੀ। ਆਹ ਦੇਖੀ, ਇੱਕ ਸੌ ਦਸ ਇੱਕ ਸੌ ਦਸ, ਉਹ ਇੱਕ ਸੌ ਦਸ ਇੱਕ ਸੌ ਸੋਲਾਂ। ਜਿਹੜਾ ਸਵਰਾਜ ਸੱਤ ਸੌ ਪੈਂਤੀ ਹੈ ਉਹ ਸੌ ਇੱਕ ਸੌ ਦਸ ਹੁੰਦਾ, ਰਾਡ ਸੱਤ ਸੌ ਚੁਤਾਲੀ ਵਾਲੇ ਹੁੰਦੇ ਨੇ, ਇੱਕ ਸੌ ਦਸ ਵਾਲੇ ਪਿਸਟਮ ਉਹਦੇ ਸੌ ਦੇ ਹੁੰਦੇ ਨੇ। ਇਹਨਾਂ ਤਿੰਨਾਂ 'ਚ ਇਹੀ ਫਰਕ ਹੈ, ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੁੰਦਾ। ਪਿਸਟਮ ਸੇਮ ਅੱਠ ਸੌ ਪਚਵੰਜਾ ਦੇ ਪੈਂਦੇ ਨੇ। ਇਹਦੇ ਜਿਹੜੇ ਰਾਡ ਨੇ ਉਹ ਸਿਰਫ ਛੇ ਐਮ ਐਮ ਛੋਟੇ ਨੇ, ਉਹ ਇੱਕ ਸੌ ਸੋਲਾਂ ਐਮ ਐਮ ਦੇ ਨੇ, ਇਹ ਇੱਕ ਸੌ ਦਸ ਐਮ ਐਮ ਦੇ ਰਾਡ ਨੇ। ਤੂੜੀ ਵਾਲੀ ਤੇ ਸਵਰਾਜ ਸੱਤ ਸੌ ਚੁਤਾਲੀ ਵੀ ਸਹੀ ਚੱਲਦਾ ਹੈ। ਜੇ ਆਪਾਂ ਕਹੀਏ ਵੀ ਚਲੋ ਛੋਟਾ ਜ਼ਰੂਰ ਹੈਗਾ, ਪਰ ਉਹਦੇ ਨਾਲੋਂ ਘੱਟ ਨਹੀਂ ਹੈਗਾ, ਤੂੜੀ ਵਾਲੀ ਬਰਾਬਰ ਹੀ ਖਿੱਚੂਗਾ। ਆਜੋ ਆਪਾਂ ਕਰਦੇ ਹਾਂ ਅੱਗੇ ਦੂਜੀ ਗੱਲ। ਜਿਹੜੇ ਲਿੰਕਾਂ ਦੇ ਆਹ ਜੈਕ ਹੁੰਦੇ ਨੇ, ਢਿੱਲੇ ਹੋ ਜਾਂਦੇ ਨੇ। ਤੂੜੀ ਵਾਲੀ ਰੀਪਰ ਦਾ ਹੁਣ ਸੀਜ਼ਨ ਆ ਰਿਹਾ ਹੈਗਾ, ਉਹਦੇ ਕਰਕੇ ਇਹ ਆਪਾਂ ਨੂੰ ਇਹਨਾਂ ਦੀ ਢਿੱਲ ਕੱਢਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਆਪਾਂ ਕਈ ਵਾਰ ਸੋਚਦੇ ਹਾਂ ਵੀ ਢਿੱਲ ਕਿਵੇਂ ਕੱਢੀਏ। ਇੱਕ ਤੁਸੀਂ ਨੇ ਆਹ ਲੰਬਾ ਪਾਈਪ ਲੈਣਾ, ਉਹਦੇ ਦੋ ਪੱਤੀਆਂ ਵੈਲਡ ਕਰਨੀਆਂ ਨੇ। ਗਲੀਆਂ ਤਾਂ ਲਿੰਕਾਂ 'ਚ ਹੁੰਦੀਆਂ ਨੇ, ਨਹੀਂ ਆਪਾਂ ਕਢਵਾ ਵੀ ਸਕਦੇ ਹਾਂ। ਕੋਈ ਬਾਹਲਾ ਜ਼ਿਆਦਾ ਖਰਚਾ ਨਹੀਂ, ਇਹ ਦੋ ਸੌ ਰੁਪਏ ਦੀ ਖਰਚਾ ਹੈਗਾ। ਉਦੋਂ ਬਾਅਦ ਆਪਾਂ ਨੇ ਇਹ ਲਿੰਕ ਉਰੋਂ ਕੱਢ ਕੇ ਜੈਕਾਂ 'ਚੋਂ ਇਹਦੇ ਵਿੱਚ ਪੂਰੇ ਦਾ ਪੂਰਾ ਟਾਈਟ ਕਰ ਦੇਣਾ। ਇਹ ਇਸ ਤਰ੍ਹਾਂ ਕੱਸ ਦੇਣਾ ਨਟਾਂ ਨਾਲ, ਲਿੰਕ ਕਿਸੇ ਪਾਸੇ ਵੀ ਨਹੀਂ ਹੱਲੂਗੀ ਤੇ ਆਪਣੇ ਕ੍ਰੋਸ ਵੀ ਟੁੱਟਣ ਤੋਂ ਬਚਣਗੇ ਤੇ ਤੂੜੀ ਵਾਲੇ ਰੀਪਰ ਨੂੰ ਝੂਟਾ ਵੀ ਨਹੀਂ ਪਊਗਾ। ਅੱਗੇ ਜਦੋਂ ਝੂਟਾ ਪੈਂਦਾ ਹੈ, ਉਹ ਹਾਂਡੀ ਨੂੰ ਵੀ ਝੂਟੇ ਪੈਂਦੇ ਨੇ, ਉਹ ਕੀਲੀਆਂ ਵੀ ਟੁੱਟ ਸਕਦੀਆਂ ਨੇਗੀਆਂ। ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਗੇ ਆਪਾਂ ਕੋਈ ਹੋਰ ਬਹੁਤ ਛੇਤੀ ਨਵੀਂ ਵੀਡੀਓ ਲੈ ਕੇ ਆਵਾਂਗੇ। ਚੈਨਲ ਤੇ ਐਡ ਲਵਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਇਸ ਨੰਬਰ ਤੇ WhatsApp ਤੇ ਫੋਟੋਆਂ ਪਾ ਸਕਦੇ ਨੇ। ਫੋਨ ਟੇਢਾ ਕਰਕੇ ਫੋਟੋਆਂ ਖਿੱਚਣੀਆਂ ਨੇ, ਸਿੱਧੇ ਨਾਲ ਨਹੀਂ ਖਿੱਚਣੀਆਂ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ, ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ। ਧੰਨਵਾਦ ਜੀ।